ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸਾਹਿਬ ਦੀ ਬਾਣੀ ਦੀ ਦਾਤ ਸਾਨੂੰ ਮਿਲੀ ਹੈ। ਅਸੀਂ ਧੰਨ ਭਾਗ ਹਾਂ, ਕੋਟਾਨ ਕੋਟ ਸ਼ੁਕਰ, ਜਿੱਥੇ ਸਾਨੂੰ ਮਨੁੱਖਾ ਦੇਹੀ ਦਿੱਤੀ ਹੈ, ਉੱਥੇ ਇਸ ਨੂੰ ਸੁਚੱਜਾ ਬਣਾਉਣ ਵਾਸਤੇ ਗੁਰੂ ਜੀ ਨੇ ਸਾਡੇ ਉੱਤੇ ਕਿਰਪਾ ਕਰਕੇ ਸਾਨੂੰ ਉਪਦੇਸ਼ ਤੇ ਬਾਣੀ ਦੀਆਂ ਦਾਤਾਂ ਦਿੱਤੀਆਂ ਨੇ। ਅੱਜ ਅਸੀਂ ਵਿਚਾਰ ਕਰਦੇ ਹਾਂ, ਸਤਿਗੁਰੂ ਜੀ ਕਹਿੰਦੇ ਨੇ, ਹਰ ਬਿਸਰਤ ਸਦਾ ਖੁਆਰੀ। ਆਮ ਦੋਹਰੇ ਵਿੱਚ ਪੜ੍ਹਿਆ ਜਾਂਦਾ, ਖੁਆਰ ਹੋਏ ਸਭ ਮਿਲੇਂਗੇ। ਸਤਿਗੁਰੂ ਜੀ ਕਹਿੰਦੇ ਨੇ, ਜੇ ਪਰਮਾਤਮਾ ਭੁੱਲ ਜਾਵੇ ਤੇ ਅਸੀਂ ਖੁਆਰ ਹੁੰਦੇ ਹਾਂ। ਦੂਜੇ ਬੰਨੇ ਕਹਿੰਦੇ ਨੇ, ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਜਿਹੜੇ ਉਹਦੇ ਨਾਲ ਜੁੜ ਜਾਂਦੇ ਨੇ, ਉਹਦੇ ਨਾਲ ਉਹਦੇ ਨਾਲ ਕੋਈ ਧੋਖਾ, ਕੋਈ ਦੁੱਖ, ਕੋਈ ਬਿਪਤਾ ਨੇੜੇ ਨਹੀਂ ਜਾਂਦੀ। ਤੇ ਜਿਹਨੂੰ ਭੁੱਲ ਜਾਵੇ ਉਹ ਖੁਆਰ ਹੁੰਦਾ, ਉਹ ਦੁਖੀ ਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਨੇ, ਬਿਨ ਸਿਮਰਨ ਜੋ ਜੀਵਨ ਬਲਨਾ। ਬਲਣਾ ਦਾ ਇੱਥੇ ਭਾਵ ਹੈ ਬਤੀਤ ਹੋਣਾ। ਹਰ ਬਿਸਰਤ ਸਦਾ ਖੁਆਰੀ। ਬਿਨ ਸਿਮਰਨ ਜੋ ਜੀਵਨ ਬਲਣਾ, ਉਹ ਕੀ ਹਾਲ ਹੈ? ਸਰਪ ਜੈਸੇ ਅਰਜਾਰੀ। ਅਰਜਾਰੀ ਦਾ ਭਾਵ ਉਮਰ, ਆਰਜਾ। ਜਿਵੇਂ ਸੱਪ ਦੀ ਉਮਰ ਹੈ, ਲੰਘਦੀ ਹੈ ਦੁੱਖਾਂ ਵਿੱਚ, ਉਹਦੇ ਅੰਦਰ ਜ਼ਹਿਰ ਹੁੰਦੀ ਹੈ, ਇਹੀ ਹਾਲ ਆ ਉਸ ਮਨੁੱਖ ਦਾ ਜਿਹਨੂੰ ਹਰੀ ਵਿਸਰ ਜਾਂਦਾ। ਬਿਨ ਸਿਮਰਨ ਹਰ ਬਿਸਰਤ ਸਦਾ ਖੁਆਰੀ। ਤੇ ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਇੱਕ ਇੱਕ ਪੰਕਤੀ ਦੇ ਵਿੱਚ ਬਹੁਤ ਸਾਰੀਆਂ ਦਾਤਾਂ ਵੱਡੀਆਂ ਬਖਸ਼ੀਆਂ ਨੇ। ਨਵ ਖੰਡਨ ਕੋ ਰਾਜ ਕਮਾਵੈ।
ਸਾਰੀ ਸ੍ਰਿਸ਼ਟੀ ਦਾ ਨੌ ਖੰਡ ਪ੍ਰਿਥਵੀ, ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜਾਵੇ ਤੇ ਫਿਰ ਅੰਤ ਚਲਾ ਗੋਹਾਰੀ, ਉਹ ਵੀ ਖਾਲੀ ਹੱਥ ਹਾਰ ਕੇ ਜਾਂਦਾ ਸਿਕੰਦਰ ਬਾਦਸ਼ਾਹ ਵਰਗੇ, ਰਾਵਣ ਵਰਗੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਪਰਮਾਤਮਾ ਦਾ ਜਿਹੜਾ ਸਿਮਰਨ ਹੈ, ਜਿਹਨੂੰ ਹਰ ਬਿਸਰਤ ਸਦਾ ਖੁਆਰੀ ਕਿਹਾ, ਬਿਨ ਸਿਮਰਨ ਜੋ ਜੀਵਨ ਬਲਣਾ, ਉਹ ਹੈ ਉਹਦੇ ਗੁਣ। ਤੇ ਉਹ ਗੁਣਾਂ ਦਾ ਖਜ਼ਾਨਾ ਹੈ। ਗੁਣ ਨਿਧਾਨ, ਨਿਧਾਨ ਦਾ ਭਾਵ ਖਜ਼ਾਨਾ। ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਗੁਣ ਤਿਨ ਹੀ ਗਾਏ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਉਹ ਮਨੁੱਖ ਉਹਦੇ ਗੁਣ ਗਾਉਂਦਾ ਜਾਂ ਕੋ ਕਿਰਪਾ ਧਾਰੀ, ਜਿਹਦੇ ਉੱਤੇ ਉਹਦੀ ਕਿਰਪਾ ਹੁੰਦੀ ਹੈ, ਜਿਹਦੇ ਉੱਤੇ ਉਹਦੀ ਮਿਹਰ ਹੁੰਦੀ ਹੈ, ਉਹ ਉਸ ਪਰਮਾਤਮਾ ਦੇ ਗੁਣ ਗਾਉਂਦਾ ਹੈ। ਤੇ ਅੱਗੇ ਜਿਹੜੀ ਅਖੀਰਲੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਜਿਹਦੇ ਉੱਤੇ ਕਿਰਪਾ ਹੋਈ, ਪਰਮਾਤਮਾ ਦੇ ਗੁਣ ਗਾਏ, ਸੋ ਸੁਖੀਆ, ਉਹ ਸੁਖੀ ਹੈ ਆਤਮਿਕ ਤੌਰ ਤੇ। ਧੰਨ ਉਸ ਜਨਮਾ, ਉਹਦਾ ਜਨਮ ਧੰਨ ਹੈ, ਇੱਥੇ ਬਸ ਨਹੀਂ। ਨਾਨਕ ਤਿਸ ਬਲਿਹਾਰੀ, ਗੁਰੂ ਜੀ ਕਹਿੰਦੇ ਨੇ ਮੈਂ ਉਸ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ ਹਾਂ। ਬਲ ਹਉ ਬਲਿਹਾਰੇ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ, ਤਿਨ ਸਦ ਬਲਿਹਾਰੇ ਜਾਉ। ਸਤਿਗੁਰੂ ਜੀ ਬਲਿਹਾਰ ਜਾਂਦੇ ਨੇ ਕਿੰਨਾ ਤੋਂ? ਜਿਹੜੇ ਪ੍ਰਭੂ ਦੇ ਗੁਣ ਗਾਉਂਦੇ ਨੇ, ਗੁਣਾਂ ਦੇ ਖਜ਼ਾਨੇ ਦੇ ਗੁਣ ਗਾਉਂਦੇ ਨੇ, ਜਿਨ੍ਹਾਂ ਉੱਤੇ ਕਿਰਪਾ ਹੁੰਦੀ, ਉਹ ਆਤਮਿਕ ਤੌਰ ਤੇ ਵੀ ਸੁਖੀ ਤੇ ਉਹਨਾਂ ਦਾ ਜਨਮ ਧੰਨ, ਤਨ ਜਣੇਂਦੀ ਮਾਉ, ਉਹਨਾਂ ਦੀ ਮਾਂ ਵੀ ਧੰਨ, ਤੇ ਸਤਿਗੁਰੂ ਜੀ ਉਹਨਾਂ ਤੋਂ ਸਦਕੇ ਬਲਿਹਾਰ ਜਾਂਦੇ ਨੇ, ਕਿੰਨਾ ਉੱਚਾ ਦਰਜਾ ਦਿੰਦੇ ਨੇ। ਤੇ ਜੇ ਸਾਨੂੰ ਭੁੱਲ ਜਾਵੇ ਤੇ ਅਸੀਂ ਖੁਆਰ ਹੁੰਦੇ ਹਾਂ, ਸਾਡਾ ਜੀਵਨ ਦੁੱਖਾਂ ਵਿੱਚ ਜਿਹੜਾ ਜੀਵਨ ਬਤੀਤ ਹੁੰਦਾ ਹੈ। ਜੇ ਜੁੜ ਜਾਂਦੇ ਹਾਂ ਤੇ ਫਿਰ ਅਸੀਂ ਇੱਕ ਮਹਾਨ ਬਣ ਜਾਂਦੇ ਹਾਂ, ਸਾਡੇ ਉੱਤੇ ਗੁਰੂ ਜੀ ਬਹੁਤ ਪ੍ਰਸੰਨ ਹੁੰਦੇ ਨੇ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।